ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ Kaku Heera ਬਨਾਲੀ ਵਾਲਾ। ਸੋ ਪਹਿਲਾਂ ਤਾਂ ਜਿੰਨੇ ਵੀ ਮੇਰੇ ਪੰਜਾਬੀ ਭੈਣ ਭਰਾ, ਵੱਡੇ ਛੋਟੇ, ਸਾਡੇ ਬਜ਼ੁਰਗ, ਜਿੰਨਾ ਵੀ ਮੈਨੂੰ ਪਿਆਰ ਕਰਦੇ, ਸੋ ਹਮੇਸ਼ਾ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਮੇਰਾ ਭਤੀਜਾ ਨਾਲ ਆ, ਕਹਿੰਦਾ ਚਾਚਾ ਗਾਣਾ ਸੁਣਾ, ਤੇ ਗਾਣਾ ਵੀ ਸੁਣਾਉਣੇ ਤੇ ਇੱਕ ਵੀਡੀਓ ਬਣਾਉਣ ਦਾ ਸੁਪਨਾ ਸੀ। ਤੇ ਇਹ ਕਹਿੰਦਾ ਮੈਂ ਹਨਾ, ਜਿਹੜੇ ਦੋਸਤ ਆ ਗਏ ਉਹਨਾਂ ਨੂੰ ਯਕੀਨ ਨਹੀਂ ਆਉਂਦਾ ਵੀ ਮੈਂ ਕਾਕੂ ਹੀਰ ਦਾ ਭਤੀਜਾ, ਤੇ ਅੱਜ ਮੈਂ ਗਾਣਾ ਸੁਣਾਉਣਾ। ਸੋ ਲਓ ਜੀ। ਹੋ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਇੱਕ ਸੋਹਣੇ ਦਾ ਕੋਕਾ ਦਿਆਂਗੇ, ਇੱਕ ਸੋਹਣੇ ਦਾ ਕੋਕਾ ਦਿਆਂਗੇ, 121 ਰੁਮਾਲ, ਹੁਣ ਦਿਲ ਵੀ ਦਿਆਂਗੇ। ਹਾਏ ਨੀ ਨੱਚੀ ਜੋ ਸਾਡੇ ਨਾਲ, ਹੁਣ ਦਿਲ ਵੀ ਦਿਆਂਗੇ। ਹਾਏ ਨੀ ਨੱਚੀ ਜੋ ਸਾਡੇ ਨਾਲ, ਹੁਣ ਦਿਲ ਵੀ ਦਿਆਂਗੇ। ਸੋ ਇਹ ਗਾਣਾ ਮੇਰਾ ਬਹੁਤ ਸੋਹਣਾ ਹੈਗਾ। ਤੇ ਇੱਕ ਨਾ ਅਕਸਰ ਹੀ ਮਤਲਬ ਹਨਾ, ਜਿੰਨੇ ਵੀ ਮੈਨੂੰ ਚਾਹਣ ਵਾਲੇ, ਪਿਆਰ ਕਰਨੇ, ਉਹਨਾਂ ਕਹਿੰਦੇ ਹੁੰਦੇ, ਕਹਿੰਦੇ ਬਾਈ ਗਾਣੇ ਤੇਰੇ ਘੈਂਟ ਹੁੰਦੇ ਆ ਹਨਾ। ਤੇ ਇੱਕ ਮੈਂ ਤੁਹਾਨੂੰ ਗਾਣਾ ਹੋਰ ਸੁਣਾਉਣਾ, ਜੋ ਕਿ ਤੁਸੀਂ ਬਹੁਤ ਸਾਰਾ ਪਸੰਦ ਕੀਤਾ ਸੀ ਗਾਣਾ ਮੇਰਾ ਹਨਾ, ਸਕੂਟਰੀ ਵਾਲਾ ਗਾਣਾ, ਤੇ ਉਹ ਤੁਹਾਨੂੰ ਸੁਣਾਉਣਾ ਮੈਂ। ਹੋ 3 ਸਾਲ ਤੇਰੇ ਪਿੱਛੇ ਜੁੱਤੀਆਂ ਤੜਾਈਆਂ ਨੀ, ਕਈ ਵਾਰੀ ਤੇਰੇ ਪਿੱਛੇ ਲੜੀਆਂ ਲੜਾਈਆਂ। ਹੋ 3 ਸਾਲ ਤੇਰੇ ਪਿੱਛੇ ਜੁੱਤੀਆਂ ਤੜਾਈਆਂ ਨੀ, ਕਈ ਵਾਰੀ ਤੇਰੇ ਪਿੱਛੇ ਲੜੀਆਂ ਲੜਾਈਆਂ। ਓਏ ਅੱਗੇ ਅੱਗੇ ਚੱਲੇ ਅਸੀਂ ਪਿੱਛੇ ਪਿੱਛੇ ਤੇਰੇ, ਕਰੇ ਨਾ ਅਸਰ ਕੋਈ ਸਾਡੀ ਗੱਲ ਤੇ। ਸਾਡੇ ਕਿਹੜਾ ਵਾਰ ਚ ਦਵਾਈ ਛਿੜਕੀ, ਲੰਘ ਜੇ ਸਕੂਟਰੀ ਤੇ ਮੂੰਹ ਬੰਨ੍ਹ ਕੇ। ਸਾਡੇ ਕਿਹੜਾ ਵਾਰ ਚ ਦਵਾਈ ਛਿੜਕੀ, ਲੰਘ ਜੇ ਸਕੂਟਰੀ ਤੇ ਮੂੰਹ ਬੰਨ੍ਹ ਕੇ। ਹੋ ਕੁਦਰਤੀ ਦੀ ਅੜ ਗਈ ਜਰੇਸ਼ ਨੀ, ਮੌਕੇ ਦੇਣਾ ਤੈਥੋਂ ਲੱਗਣੇ ਬਰੇਕ ਨੀ। ਕੰਧ ਨਾਲ ਲਾ ਕੇ ਪਿੱਛੋਂ ਪਛਤਾਏਂਗੀ, ਜੇ ਪੈ ਗਿਆ ਨਿਸ਼ਾਨ ਤੇਰੇ ਗੋਰੇ ਰੰਗ ਤੇ। ਸਾਡੇ ਕਿਹੜਾ ਵਾਰ ਚ ਦਵਾਈ ਛਿੜਕੀ, ਲੰਘ ਜੇ ਸਕੂਟਰੀ ਤੇ ਮੂੰਹ ਬੰਨ੍ਹ ਕੇ। ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਹੋ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਖਿੜਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਆਸਾਂ ਸਿਦਕਾਂ ਨਾਲ ਹੰਢਾਈਆਂ। ਹੈ ਕੂੰਜਾਂ ਵਾਂਗ ਪਰੋਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੇ ਟੁਕੜੇ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ। ਤੈਨੂੰ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਸੋ ਵਧੀਆ ਲੱਗਿਆ ਗਾਣਾ, ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।